ਯਾਰ ਅਰਬੀ ਸੀਗੇ ਸਪੈਟ ਪਹੁੰਚ ਗਏ ਬੜੇ ਪ੍ਰਾਣੇ ਪੀ ਐਚ ਡੀ ਕੀਤੀ ਛੋਟਾ ਕਹਿੰਦਾ ਮੈਂ ਡਾਕਟਰ ਬਣਨਾ ਬਾਪੂ ਜੀ ਪੜਾਉਂਦੇ ਸੀ ਉਹਨਾਂ ਦੀ ਇੱਛਾ ਸੀ ਵੀ ਮੈਂ ਡਿਫੈਂਸ ਵੀ ਜਾਵਾਂ ਤੇ ਮੈਂ ਡਿਫੈਂਸ ਚ ਗਿਆ ਜੀ ਫਿਰ ਉਹਦੇ ਬਾਅਦ ਨੌਕਰੀ ਕੀਤੀ ਜੀ ਪੂਰੀ ਨੌਕਰੀ ਕਰਕੇ ਪੈਟਰੀ ਅਫਸਰ ਬਣੇ ਫਿਰ ਉਹ ਛੱਡ ਕੇ ਮਾਰਚਨ ਦੇ ਵਿੱਚ ਚਲੇ ਗਏ ਵੀ ਫਿਰ ਮਾਰਚਨ ਦੇ ਵਿੱਚ ਜਦੋਂ ਗੋਰੀਆਂ ਨੂੰ ਨੌਕਰੀ ਤੇ ਬਾਹਰ ਵੀ ਟ੍ਰੇਨਿੰਗਾਂ ਕੀਤੀਆਂ ਉਰੇ ਰਹਿਣਾ ਕਿਤੇ ਹੁਣ ਤੁਸੀਂ ਰੱਖ ਲਿਆ ਮੈਂ ਕਦੇ ਹਰਕ ਨਹੀਂ ਕਰਿਆ ਵੀ ਤੁਸੀਂ ਮੇਰੇ ਨਾਲ ਐ ਕਿਉਂ ਅੱਜ ਜਦ ਮੈਨੂੰ ਸੇਵਾ ਤੇ ਲਾਇਆ ਸੀ ਤੁਸੀਂ ਮੈਨੂੰ ਸੇਵਾ ਤੇ ਅੱਜ ਕਿਉਂ ਦੂਰ ਕੀਤਾ ਵੀ ਫਿਰੇ ਮੈਨੂੰ ਪਤਾ ਵੀ ਹੁਣ ਮੇਰਾ ਸਮਾ ਆ ਗਿਆ ਜੀਤੀ ਕੇ ਮਹਾਰਾਜ ਹੁਣ ਦੁਬਾਰਾ ਸੇਵਾ ਤਾਂ ਮੈਂ ਕਰਨੀ ਨਹੀਂ ਇਹ ਕਪੜਾ ਫਾੜ ਜਿਵੇਂ ਉਹਨੂੰ ਰਫੂ ਕਰਾਉ ਸੀ ਉਹ ਦਿਖਦਾ ਰਹਿੰਦਾ ਜੀ ਉਦੋਂ ਮੇਰੇ ਲਾਗ ਪੈ ਗਿਆ ਬਾ ਹੁਣ ਜਿੰਨੀ ਹੋ ਗਈ ਬੇਦਾਗ ਸੇਵਾ ਕੀਤੀ ਉਹੀ ਪ੍ਰਵਾਨ ਕਰ ਲਓ ਉਹਦੇ ਬਾਅਦ ਫਿਰ ਮੈਨੂੰ ਅਟੈਕ ਹੋਇਆ ਪਹਿਲਾ ਅਟੈਕ ਹੋਇਆ ਜੀ ਫਿਰ ਹਸਪਤਾਲ ਦੇ ਵਿੱਚੇ ਸੀ ਗਏ ਉਹਨਾਂ ਨੇ ਸੰਭਲਿਆ ਫਿਰ ਦੂਜਾ ਹੋ ਗਿਆ ਅੱਛਾ 9:30 9:30 ਵਜੇ ਅਜੇ ਡਾਕਟਰ ਆਰਪੀ ਸਿੰਘ ਹੈਗੇ ਨੇ ਜੀ ਉਹਨਾਂ ਦਾ ਹਸਪਤਾਲਾ ਪੰਜਮਾ ਹਸਪਤਾਲ ਓਕੇ ਤੇ ਠੀਕ ਹੈ ਫਿਰ ਤੀਸਰਾ ਅਟੈਕ ਹੋ ਗਿਆ ਤੀਸਰਾ ਅਟੈਕ ਹੈ ਫਿਰ ਦੰਦੇ ਉਹਨਾਂ ਨੇ ਕਹਿੰਦਾ ਵੀ ਡੈਥ ਹੋ ਗਈ ਕਹਿੰਦਾ ਸੀ ਡਿਕਲੇਅਰ ਕਰਤਾ ਸੀ ਬਣਾ ਫਿਰ ਬਾਬਾ ਜੀ ਬਾਥਰੂਮ ਚਲੇ ਗਏ ਪਹਿਲਾਂ ਬੈਠਿਆ ਗੁਰਦੇਵ ਸਿੰਘ ਹੈ ਜਿਹੜੇ ਉਹਰੇ ਢਿੰਗੇੜੀਆਂ ਵਾਲੇ ਇਹ ਕੋਲ ਸੀ ਬਾਬਾ ਜੀ ਦੇ ਟੈਲੀਫੋਨ ਕੀਤਾ ਇਹਨਾਂ ਨੂੰ ਮਿਲਾਇਆ ਬਾਬਾ ਜੀ ਬਾਥਰੂਮ ਜੁਆਏ ਕਹਿੰਦੇ ਵੀ ਭਾਈ ਪਰਮਜੀਤ ਕਿਵੇਂ ਹੈ ਗਦੇਵ ਤੋਂ ਰੋਣ ਲੱਗ ਗਿਆ ਕਹਿੰਦਾ ਵੀ ਮਹਾਰਾਜ ਦਿਲ ਫੇਲ ਹੋ ਗਿਆ ਉਹ ਭਾਈ ਦਿਲ ਦਾ ਕੀ ਹੈ ਚੱਲਦਾ ਚੱਲਦਾ ਥੱਕ ਜਾਂਦਾ ਹੈ ਡਾਕਟਰ ਨੂੰ ਕੋ ਚੰਗੀ ਜੀ ਦਵਾਈ ਦੇਵੇ ਅੱਛਾ ਉਹ ਵੀ ਚਾਰ ਡਾਕਟਰ ਸੀਗੇ ਉੱਥੇ ਤਿੰਨਾਂ ਡਾਕਟਰ ਨੇ ਕਿਹਾ ਵੀ ਡਾਕ ਸਰ 8 ਮਿੰਟ ਲੱਗ ਗਏ 3 ਮਿੰਟ ਬਾਅਦ ਆਕਸੀਜਨ ਨਾ ਬ੍ਰੇਨ ਨੂੰ ਮਿਲੇ ਤੇ ਬ੍ਰੇਨ ਡੈਡ ਹੋ ਜਾਂਦਾ ਜੇ ਹਾਰਟ ਚੱਲ ਵੀ ਪਵੇ ਕੋਮਾ ਚ ਰਹੂਗਾ ਮੈਂ ਕਿਹਾ ਬਾਈਰਾਉਂਡ ਡਿਕਲੇਅਰ ਕੀਤਾ ਰਹਿਣ ਦੋ ਉਹ ਕਹਿੰਦੇ ਵੀ ਚੰਡੀਗੜ੍ਹ ਪੀਜੀਆ ਸਭ ਇਹਨਾਂ ਤੋਂ ਅੱਧੇ ਘੰਟਾ ਦਾ ਰਸਤਾ ਹੈ ਵੀ ਮੇਰੇ ਕੋਲ ਡੇਢ ਘੰਟਾ ਚੱਲ ਕੇ ਆਇਨੇ ਹੀ ਰਾਤ ਨੂੰ 2:30 ਵਜੇ ਵੀ ਨਹੀਂ ਉਹ ਚਾਹਣ ਤਾਂ ਬਿਨਾ ਸਾਥੋਂ ਰੱਖ ਸਕਦੇ ਨੇ ਵੀ ਫੇਰ ਅਸੀਂ ਇਹਨਾਂ ਨੂੰ ਓਕਰੀਏ ਉਹਨਾਂ ਨੇ ਪਹਿਲਾਂ ਮੈਨੂੰ ਚਾਰ ਸ਼ੌਕ ਦੇ ਕੁਝ ਇੱਕ ਸ਼ੌਕ ਦਿੱਤਾ ਮੈਂ ਅੱਖਾਂ ਗੋਲੀਆਂ ਅੱਖਾਂ ਗੋਲੀਆਂ ਤੇ ਮੈਂ ਕਿਹਾ ਸਾਈਡ ਤੇ ਹਟੋ ਕਹਿੰਦੇ ਕਿ ਮੈਂ ਬਾਬਾ ਜੀ ਦੇ ਮੱਥਾ ਤੇ ਕਹਿੰਦੇ ਕਿ ਮੈਂ ਖਾਵਾ ਪਰੇ ਬਾਬਾਈ ਸੀਗੇ ਮੈਂ ਕਿਤੇ ਆ ਅੱਛਾ ਹਰ ਕਾਲ ਜਾ ਅੱਛਾ ਵਾਹ ਮੈਂ ਕਹਾ ਬਾਬਾਈ ਜੋ ਅੱਛਾ ਜੀ ਨੇ ਉੜਦੇ ਅੱਖਾਂ ਖੋਲਦੇ ਸਾਰੇ ਗੱਲ ਕਿਹਾ ਵੀ ਦੇਖੋ ਪਿੱਛੇ ਉਹ ਬਾਬਾਈ ਨੇ ਮੱਥਾ ਟੇਕ ਲਿਆ ਸਾਈਡ ਤੇ ਹੋ ਉਹ ਕਹਿੰਦੇ ਬਾਬਾਈ ਮੈਂ ਹੋਰੇ ਖੜੇ ਸੀਗੇ ਤੇ ਫਿਰ ਮੇਰੀ ਵਾਈਫ ਉਹਨੇ ਗਰੇਵਾਲ ਸਾਹਿਬ ਨੇ ਸਭ ਰੋਂਦੇ ਸੀ ਮੈਂ ਅੰਦਰੋਂ ਐ ਬਾਹਰ ਖੜੀ ਕਰਕੇ ਉਹ ਮੈਂ ਕਹਾ ਮੈਂ ਠੀਕ ਆ